ਅੱਜ ਪੰਜਾਬ ਅੰਦਰ ਪੰਚਾਇਤਾਂ ਦੀਆਂ ਖਾਲੀ ਹੋਈਆਂ ਸੀਟਾਂ ਨੂੰ ਭਰਨ ਦੇ ਲਈ ਚੋਣਾਂ ਕਰਵਾਈਆਂ ਗਈਆਂ। ਵਿਧਾਨ ਸਭਾ ਹਲਕਾ ਫਿਲੌਰ ਦੇ ਬਲਾਕ ਰੁੜਕਾ ਕਲਾਂ ਵਿੱਚ ਪਿੰਡ ਢੇਸੀਆਂ ਕਾਹਨਾਂ ਵਿਖੇ ਸਰਪੰਚੀ ਦੀ ਚੋਣ ਵਿੱਚ ਸੁਮਨ ਰਾਣੀ ਪਤਨੀ ਮਨਦੀਪ ਕੁਮਾਰ ਬਿੱਟਾ ਜੇਤੂ ਰਹੀ। ਉਹਨਾਂ ਨੇ 935 ਵੋਟਾਂ ਹਾਸਲ ਕਰਕੇ ਆਪਣੇ ਮੁਕਾਬਲੇ ਖੜ੍ਹੀ ਉਮੀਦਵਾਰ ਗੁਰਜੀਤ ਕੌਰ ਨੂੰ 296 ਦੇ ਵੱਡੇ ਫਰਕ ਦੇ ਨਾਲ ਹਰਾਇਆ। ਗੁਰਜੀਤ ਕੌਰ ਨੂੰ 639 ਵੋਟਾਂ ਪ੍ਰਾਪਤ ਹੋਈਆਂ। ਪਿੰਡ ਢੇਸੀਆਂ ਕਾਹਨਾਂ ਵਿਖੇ ਬੀਬੀ ਜਗੀਰੋ ਮਹੇ ਦੀ ਮੌਤ ਹੋ ਜਾਣ ਦੇ ਕਾਰਨ ਇਹ ਸੀਟ ਖਾਲੀ ਹੋ ਗਈ ਸੀ। ਅੱਜ ਪਈਆਂ ਇਹਨਾਂ ਵੋਟਾਂ ਵਿੱਚ ਸੁਮਨ ਰਾਣੀ ਅਤੇ ਗੁਰਜੀਤ ਕੌਰ ਦਰਮਿਆਨ ਸਿੱਧੀ ਟੱਕਰ ਸੀ, ਜਿਸ ਵਿੱਚ ਸੁਮਨ ਰਾਣੀ ਪਤਨੀ ਮਨਦੀਪ ਕੁਮਾਰ ਬਿੱਟਾ ਨੂੰ ਜਿੱਤ ਹਾਸਲ ਹੋਈ। ਇਸ ਮੌਕੇ ਤੇ ਪਹੁੰਚੇ ਹੋਏ ਨਾਇਬ ਤਹਿਸੀਲਦਾਰ ਗੁਰਾਇਆ ਮਨਦੀਪ ਸਿੰਘ ਨੇ ਦੱਸਿਆ ਕਿ ਵੋਟਾਂ ਦਾ ਸਾਰਾ ਕੰਮ ਅਮਨ ਅਮਾਨ ਦੇ ਨਾਲ ਨੇਪਰੇ ਚੜ੍ਹ ਗਿਆ ਹੈ, ਜਿਸ ਲਈ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸਨ। ਉਹਨਾਂ ਨੇ ਦੱਸਿਆ ਕਿ ਪਿੰਡ ਢੇਸੀਆਂ ਕਾਹਨਾਂ ਵਿਖੇ ਸੁਮਨ ਰਾਣੀ ਜੇਤੂ ਰਹੀ ਹੈ। ਇਸੇ ਪ੍ਰਕਾਰ ਹੀ ਗਹਾਵਰ ਜੀਟੀ ਰੋਡ ਆਬਾਦੀ ਦੇ ਵਾਰਡ ਨੰਬਰ 3 ਤੋਂ ਪੰਚੀ ਲਈ ਦੋ ਉਮੀਦਵਾਰ ਬ੍ਰਿਸ਼ਪਾਲ ਅਤੇ ਭਾਗਰਾਮ ਚੋਣ ਮੈਦਾਨ ਵਿੱਚ ਸਨ, ਜਿਨ੍ਹਾਂ ਵਿੱਚੋਂ ਭਾਗਰਾਮ ਜੇਤੂ ਰਹੇ। ਪਿੰਡ ਜੱਜਾ ਕਲਾਂ ਵਿਖੇ ਔਰਤ ਪੰਚ ਵਾਰਡ ਨੰਬਰ 5 ਲਈ ਕੇਵਲ ਇੱਕ ਉਮੀਦਵਾਰ ਦਲਜੀਤ ਕੌਰ ਹੀ ਮੈਦਾਨ ਵਿੱਚ ਸਨ, ਉਹ ਬਗੈਰ ਕਿਸੇ ਮੁਕਾਬਲੇ ਦੇ ਜੇਤੂ ਰਹੇ। ਪਿੰਡ ਢੇਸੀਆਂ ਕਾਹਨਾਂ ਵਿਖੇ ਸੁਮਨ ਰਾਣੀ ਦੇ ਜੇਤੂ ਐਲਾਨ ਕੀਤੇ ਜਾਣ ਦੇ ਸਾਰ ਹੀ ਉਹਨਾਂ ਦੇ ਹਮਾਇਤੀਆਂ ਵੱਲੋਂ ਢੋਲ ਢਮੱਕੇ ਦੇ ਨਾਲ ਭੰਗੜੇ ਪਾ ਕੇ ਆਪਣੀ ਖੁਸ਼ੀ ਦਾ ਪ੍ਰਗਟਾਅ ਕੀਤਾ ਗਿਆ ਅਤੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਉਹਨਾਂ ਨੇ ਆਪਣੇ ਸਾਥੀਆਂ ਸਮੇਤ ਜਾ ਕੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਵਿਖੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਅਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਲਾਇਬ੍ਰੇਰੀ ਵਿਖੇ ਉਹਨਾਂ ਦੀ ਪ੍ਰਤਿਮਾ ਨੂੰ ਨਮਨ ਕੀਤਾ। ਇਸ ਮੌਕੇ ਬੋਲਦਿਆਂ ਸਰਪੰਚ ਸੁਮਨ ਰਾਣੀ ਅਤੇ ਉਹਨਾਂ ਦੇ ਪਤੀ ਮਨਦੀਪ ਕੁਮਾਰ ਬਿੱਟਾ ਨੇ ਕਿਹਾ ਕਿ ਸਮੂਹ ਨਗਰ ਨਿਵਾਸੀਆਂ ਵੱਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਿਆ, ਇਸ ਲਈ ਉਹ ਸਾਰਿਆਂ ਦੇ ਧੰਨਵਾਦੀ ਹਨ। ਉਹਨਾਂ ਨੇ ਕਿਹਾ ਉਹ ਸਮੂਹ ਨਗਰ ਨਿਵਾਸੀਆਂ ਨੂੰ ਨਾਲ ਲੈ ਕੇ ਪਿੰਡ ਦੇ ਵਿਕਾਸ ਲਈ ਹਰ ਸੰਭਵ ਯਤਨ ਕਰਨਗੇ। ਇਸ ਮੌਕੇ ਤੇ ਉਹਨਾਂ ਦੇ ਨਾਲ ਸੁਸ਼ੀਲ ਕੁਮਾਰ ਵਿਰਦੀ, ਮੁਲਕ ਰਾਜ ਮੂਲ ਨਿਵਾਸੀ, ਡਾਕਟਰ ਸੌਦਾਗਰ, ਬਲਜੀਤ ਕੌਰ ਪੰਚ, ਗੁਲਜੀਤ ਕੌਰ ਪੰਚ, ਨਰੇਸ਼ ਪਾਲ ਪੰਚ, ਜਸਵਿੰਦਰ ਸਿੰਘ ਪੰਚ, ਪ੍ਰਧਾਨ ਹਰਜੀਤ ਸਿੰਘ, ਸਰਬਜੀਤ ਜੱਖੂ, ਲਖਵਿੰਦਰ ਮਹੇ, ਰਾਮ ਲੁਭਾਇਆ ਲੰਬੜਦਾਰ, ਪ੍ਰਧਾਨ ਅਮਨਦੀਪ ਸਿੰਘ ਢੇਸੀ, ਲਖਵਿੰਦਰ ਸਿੰਘ ਢੇਸੀ, ਕਾਮਰੇਡ ਸ਼ਿੰਦਰਪਾਲ, ਕਾਮਰੇਡ ਜਸਵਿੰਦਰ ਸਿੰਘ ਢੇਸੀ, ਦਲਵੀਰ ਸਿੰਘ, ਕੁਲਦੀਪ ਜੱਖੂ, ਸਦਾ ਰਾਮ, ਗੁਰਮੇਜ ਰਾਮ, ਖੇਮਰਾਜ, ਡਾਕਟਰ ਬਲਵਿੰਦਰ ਕੁਮਾਰ, ਜਤਿੰਦਰਪਾਲ, ਲਾਲਚੰਦ, ਕਰਨੈਲ ਸਿੰਘ ਸਾਬਕਾ ਪੰਚ, ਬਲਵੀਰ ਭਾਰਤੀ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਸ਼ਾਮਲ ਸਨ। ਜਿਹੜੀ ਕਾਹਨਾ ਢੇਸੀਆਂ ਵਿੱਚ ਸਰਪੰਚ ਦੀ ਚੋਣ ਸੀਗੀ, ਅੱਜ ਮੁਕੰਮਲ ਹੋ ਗਈ, ਦੱਸੋ ਉਹਦੀ ਕੀ ਜਾਣਕਾਰੀ ਹੈ?
ਹਾਂਜੀ, ਇਹ ਜਿਹੜੀ ਚੋਣ ਸੀਗੀ ਕਾਹਨਾ ਢੇਸੀਆਂ ਦੀ ਸਰਪੰਚੀ ਦੀ, ਪੀਸਫੁਲੀ ਹੋਈ ਹੈਗੀ ਆ। ਇਹਦੇ ਵਿੱਚ ਸੁਮਨ ਰਾਣੀ ਨੂੰ 935 ਵੋਟਾਂ ਪਈਆਂ ਵਾ, ਗੁਰਜੀਤ ਕੌਰ ਨੂੰ 639, ਦੋ ਵੋਟਾਂ ਨੋਟਾ ਨੂੰ ਪਈਆਂ ਵਾ ਤੇ ਰਿਜੈਕਟਡ ਹੋਈਆਂ 31 ਵੋਟਾਂ। ਤੇ ਇਹ ਇਲੈਕਸ਼ਨ ਹੈਗੀ ਹੈ ਪੀਸਫੁਲੀ, ਪਿੰਡ ਵਾਲਿਆਂ ਦੇ ਸਹਿਯੋਗ ਨਾਲ ਪੂਰੀ ਪੀਸਫੁਲੀ ਹੋਈ ਹੈ।
ਸ਼ੁਕਰੀਆ, ਸ਼ੁਕਰੀਆ।
ਮੈਂ ਪਿੰਡ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ, ਜਿਨ੍ਹਾਂ ਨੇ ਮੈਨੂੰ ਇੰਨਾ ਸਹਿਯੋਗ ਦਿੱਤਾ। ਉਹਨਾਂ ਮੇਰੇ ਇਹਨਾਂ ਨੇ ਸਹਿਯੋਗ ਸਹਿਯੋਗ ਨਾਲ ਇੰਨੀ ਜਿੱਤ ਪ੍ਰਾਪਤ ਕੀਤੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਪਿੰਡ ਵਾਸੀਆਂ ਦਾ।
1607 ਵੋਟਾਂ ਪਈਆਂ ਜੀ ਇਹ, ਜਿਹਦੇ ਵਿੱਚ ਸੁਮਨ ਰਾਣੀ ਨੂੰ 935 ਪਈਆਂ ਆ ਤੇ ਗੁਰਜੀਤ ਕੌਰ ਨੂੰ ਪਈਆਂ ਆ 639, ਨੋਟਾ 2 ਆ ਤੇ 31 ਵੋਟਾਂ ਰੱਦ ਹੋਈਆਂ ਜਿਹਦੇ ਵਿੱਚ।
ਕੀ ਕਹਿਣਾ ਚਾਹੁੰਦੇ ਵੋਟਰਾਂ ਦਾ?
ਕਿੰਨੀ ਲੀਡ ਨਾਲ ਜਿੱਤੇ ਆ ਜੀ?
ਇਹ 296 ਦੀ ਲੀਡ ਨਾਲ।
ਅੱਛਾ, ਪਿਛਲੀ ਵਾਰ ਵੀ ਇਹੀ ਕੈਂਡੀਡੇਟ ਸੀਗੇ, 237 ਦੇ ਨਾਲ ਇਹ ਹਾਰ ਸੀਗੀ ਤੇ ਹੁਣ ਜਿਹੜੀ ਹੈ ਇਹ ਹੋਰ ਵਧਾਇਆ।
ਹੁਣ 200, ਹਾਂਜੀ, 296 ਵੋਟਾਂ।
ਵਾਅਦੇ ਕੀਤੇ ਆ, ਕਹਿੰਦੇ ਜੀ ਡਿਵੈਲਪਮੈਂਟ ਜੋ ਹੈਗੀ ਆ ਹੁਣ
ਪੂਰੀ ਕਰਾਂਗੇ, ਜੋ ਵਾਅਦੇ ਕੀਤੇ ਆ ਜ਼ਰੂਰ ਪੂਰੇ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ। ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਔਰ ਇੰਨੀ ਲੀਡ ਨਾਲ ਸਾਨੂੰ ਅੱਗੇ ਮਤਲਬ ਵਧਾਇਆ ਉਹਨਾਂ ਨੇ।
ਸਰਪੰਚ ਸਾਹਿਬ ਵੀ ਹੈ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਵੋਟਰਾਂ ਦਾ, ਸਪੋਰਟਰਾਂ ਦਾ ਧੰਨਵਾਦ ਕਰਨਾ ਚਾਹੋਗੇ?
ਹਾਂਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦੀ, ਮੈਂ ਇੰਨੀ ਲੀਡ ਨਾਲ ਜਿੱਤੀ, ਮੈਨੂੰ ਲੋਕਾਂ ਦਾ ਬੜਾ ਸਹਿਯੋਗ ਮਿਲਿਆ।
ਕਿੰਨੀ ਲੀਡ ਹੈ ਹੁਣ ਤੁਹਾਡੀ ਦੇਖੋ?
296।
296। ਹਾਂਜੀ।
ਬੜੀ ਬੇਸਬਰੀ ਨਾਲ ਬਾਹਰ ਇੰਤਜ਼ਾਰ ਹੋ ਰਿਹਾ, ਢੋਲ ਦੀ ਥਾਪ ਸੁਣ ਰਹੇ ਆ।
ਹਾਂਜੀ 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 ਹਾਂਜੀ, ਲੋਕਾਂ ਵਿੱਚ ਬਹੁਤ ਉਤਸ਼ਾਹ ਹੈ। ਹਾਂਜੀ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੇਸੀਆਂ ਕਾਹਨਾਂ ਵਿੱਚ ਸਰਪੰਚ ਦੀ ਜਿਮਨੀ ਚੋਣ ਹੋਈ ਸੀ, ਜੋ ਕਿ ਸ਼੍ਰੀਮਤੀ ਜਗੀਰੋ ਮਹੇ ਜੀ ਦੇ ਸਾਨੂੰ ਸਦੀਵੀ ਵਿਛੋੜਾ ਦੇ ਜਾਣ ਦੇ ਕਾਰਨ ਦੁਬਾਰਾ ਹੋਈ ਆ। ਇਸ ਚੋਣ ਵਿੱਚ ਸੁਮਨ ਰਾਣੀ ਪਤਨੀ ਸ਼੍ਰੀ ਮਨਦੀਪ ਕੁਮਾਰ ਬਿੱਟਾ ਅਤੇ ਗੁਰਜੀਤ ਕੌਰ ਪਤਨੀ ਸ਼੍ਰੀ ਤਰਸੇਮ ਸਿੰਘ ਜੀ ਦੇ ਵਿਚਕਾਰ ਮੁਕਾਬਲਾ ਸੀ। ਇਸ ਮੁਕਾਬਲੇ ਦੇ ਵਿੱਚ ਜੇਤੂ ਰਹੀ ਸਾਡੇ ਸੁਮਨ ਰਾਣੀ ਵਾਈਫ ਆਫ ਮਨਦੀਪ ਕੁਮਾਰ ਬਿੱਟਾ ਜੀ, ਜਿਨ੍ਹਾਂ ਨੂੰ 935 ਵੋਟਾਂ ਪਈਆਂ ਅਤੇ ਗੁਰਜੀਤ ਕੌਰ ਨੂੰ 639 ਵੋਟਾਂ ਪਈਆਂ, ਜਿਨ੍ਹਾਂ ਦੀ ਜਿੱਤ ਦਾ ਫਰਕ 296 ਵੋਟਾਂ ਦਾ ਸੀ। ਪਿਛਲੇ ਵਾਰ ਦੇ ਜੇਤੂ ਰਹੇ ਉਮੀਦਵਾਰ ਦੇ ਜੋ ਚੋਣ ਦਾ ਜਿੱਤ ਸੀ, ਉਹ 237 ਵੋਟਾਂ ਦੇ ਨਾਲ ਹੋਈ ਸੀ। ਇਸ ਵਾਰ ਪਿੰਡ ਦੇ ਸਮੂਹ ਨੇ ਇਕੱਤਰ ਹੋ ਕੇ ਪਿਛਲੇ ਸਾਲ ਨਾਲੋਂ ਵੀ ਵੱਧ ਸਹਿਯੋਗ ਦਿੱਤਾ ਔਰ ਇਹ ਜੋ ਚੋਣ ਸੀ, ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਹੇਠ ਨਹੀਂ ਹੋਈ। ਸਮੁੱਚੇ ਨਗਰ ਦੇ ਭਾਈਚਾਰੇ ਨੇ ਇਕੱਠੇ ਹੋ ਕੇ ਸ਼੍ਰੀ ਮਨਦੀਪ ਕੁਮਾਰ ਬਿੱਟਾ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਤੇ ਉਹਨਾਂ ਨੇ ਪੂਰੇ ਨਗਰ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਆਪਣੇ ਪਤਨੀ ਨੂੰ ਕੈਂਡੀਡੇਟ ਬਣਾਇਆ ਅਤੇ ਅੱਜ ਨਗਰ ਨੇ ਉਹਨਾਂ ਨੂੰ ਆਪਣਾ ਜੋ ਸਹਿਯੋਗ ਦੇਣ ਦਾ ਵਾਅਦਾ ਕੀਤਾ ਸੀ, ਉਸ ਨੂੰ ਸੰਪੂਰਨ ਕੀਤਾ। ਔਰ ਮੈਂ ਪੂਰੇ ਨਗਰ ਦੀ ਤਰਫੋਂ ਸ਼੍ਰੀ ਮਨਦੀਪ ਕੁਮਾਰ ਬਿੱਟਾ ਅਤੇ ਉਹਨਾਂ ਦੇ ਸਮੂਹ ਪਰਿਵਾਰ ਨੂੰ ਅਤੇ ਪੂਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਇਸ ਚੋਣ ਨੂੰ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਸੰਪੰਨ ਕੀਤਾ ਹੈ ਅਤੇ ਨਵੀਂ ਪੰਚਾਇਤ ਤੋਂ ਇਹ ਆਸ ਕਰਦਾ ਹਾਂ ਕਿ ਜੋ ਵੀ ਮੈਂਬਰ ਹਨ, ਇਹ ਪੂਰੇ ਨਗਰ ਦੇ ਲਈ ਇਕਜੁੱਟ ਹੋ ਕੇ ਕੰਮ ਕਰਨ, ਤਾਂ ਜੋ ਪਿੰਡ ਵਾਸੀਆਂ ਦੀਆਂ ਜੋ ਭਾਵਨਾਵਾਂ ਹਨ, ਉਹਨਾਂ 'ਤੇ ਪੂਰਨ ਕੰਮ ਕੀਤੇ ਜਾਣ। ਬਾਕੀ ਫੇਰ ਬੇਨਤੀ ਹੈ ਪੰਚਾਇਤ ਨਵੀਂ ਨੂੰ ਕਿ ਪੂਰੇ ਪਿੰਡ ਦੇ ਸਹਿਯੋਗ ਨਾਲ ਕਾਰਜ ਕਰਨੇ ਸ਼ੁਰੂ ਕਰੋ। ਪੂਰਾ ਨਗਰ ਤੁਹਾਡੇ ਨਾਲ ਹੈ, ਹਰ ਫੀਲਡ ਦੇ ਵਿੱਚ ਖੜ੍ਹਨ ਲਈ ਤਿਆਰ ਹੈ। ਪੂਰਾ ਨਗਰ ਨੂੰ ਫੇਰ ਮੈਂ ਵਧਾਈ ਦਿੰਦਾ ਹਾਂ ਕਿ ਜੋ ਅੱਜ ਦੀ ਚੋਣ ਹੈ, ਸੰਪੂਰਨ ਨਗਰ ਵਧਾਈ ਦਾ ਪਾਤਰ ਹੈ।